ਇਸ ਵੇਲੇ ਆਪਾਂ ਹਲਕਾ ਭੋਆ ਦੇ ਘਰੋਟਾ ਬਲਾਕ ਦੇ ਭਵਾਨੀ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਸਥਾਨਕ ਲੋਕ ਜਿਹੜੇ ਨੇ ਭੱਠਿਆਂ ਤੇ ਜਾਣ ਵਾਲੀਆਂ ਟਰਾਲੀਆਂ ਤੋਂ ਪਰੇਸ਼ਾਨ ਸੀਗੇ, ਕਿਉਂਕਿ ਟਰਾਲੀਆਂ ਵਾਲੇ ਜਿਹੜੇ ਨੇ ਉਹ ਮਿੱਟੀ ਲੱਦ ਕੇ ਔਰ ਉੱਚੀ ਆਵਾਜ਼ ਦੇ ਵਿੱਚ ਗਾਣੇ ਲਗਾ ਕੇ ਇੱਥੋਂ ਨਿਕਲਦੇ ਸੀਗੇ ਤੇ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਸੀਗਾ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਨਾਲ ਇਹ ਆਪਣੀ ਸਮੱਸਿਆ ਜਿਹੜੀ ਸਾਂਝੀ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸਾਫ਼ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਜਿਹੜੀਆਂ ਟਰਾਲੀਆਂ ਔਰ ਟਿੱਪਰਾਂ ਜਿਹੜੀਆਂ ਇਸ ਰੋਡ ਤੋਂ ਚੱਲਦੀਆਂ ਸੀਗੀਆਂ, ਉਹ ਸਿਰਫ ਰਾਤ ਦੇ ਸਮੇਂ ਚੱਲਣਗੀਆਂ, ਦਿਨ ਵੇਲੇ ਜਿਹੜੀਆਂ ਉਹ ਟਿੱਪਰਾਂ ਔਰ ਟਰਾਲੀਆਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦਾ ਧੰਨਵਾਦ ਕੀਤਾ ਗਿਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ ਔਰ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਨਵੀਆਂ ਹਦਾਇਤਾਂ ਦੇ ਬਾਰੇ।
ਕੀ ਕਹਿਣਾ ਤੁਹਾਡਾ? ਹੁਣ ਸਟ੍ਰੇਟ ਫਾਰਵਰਡ ਆਰਡਰ ਨੇ ਕਿ ਦਿਨ ਵੇਲੇ ਮਿੱਟੀ ਵਾਲੀਆਂ ਟਰਾਲੀਆਂ ਨਹੀਂ ਚੱਲਣਗੀਆਂ ਤੁਹਾਡੇ ਇਸ ਇਲਾਕੇ ਦੇ ਵਿੱਚ, ਕੀ ਕਹਿਣਾ ਤੁਹਾਡਾ?
ਮੰਤਰੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ। ਮੈਂ ਗ੍ਰਾਮ ਪੰਚਾਇਤ ਸਰਪੰਚ ਰਜਨੀਸ਼ ਰੁਪਿਆ ਭਵਾਨੀ ਤੋਂ, ਤੇ ਪਿਛਲੇ ਹਫ- ਪਿਛਲੇ ਹਫਤੇ ਮੰਤਰੀ ਸਾਹਿਬ ਸਾਡੇ ਕੋਲ ਆਏ ਸੀ। ਅਸੀਂ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਸਾਡੇ ਇਲਾਕੇ ਨੂੰ ਬਹੁਤ ਹੀ ਦਿੱਕਤ ਹੈ, ਮਿੱਟੀ ਨਾਲ ਪਰੇਸ਼ਾਨ ਹੈ ਲੋਕੀ ਕਾਫੀ, ਓਵਰਲੋਡਿੰਗ ਕਰਕੇ, ਜਿਹੜੀ ਮਿੱਟੀ ਦੀ ਮਾਈਨਿੰਗ ਹੋਈ ਦੀ ਉਹਦੇ ਕਰਕੇ। ਤੇ ਮੰਤਰੀ ਸਾਹਿਬ ਨੇ ਉਸੇ ਟਾਈਮ ਹੀ ਲਾਈਵ ਮਤਲਬ ਸਾਡੇ ਸਾਹਮਣੇ ਫੋਨ ਕੀਤਾ ਸੀ ਮੁਲਾਜ਼ਮਾਂ ਨੂੰ, ਤੇ ਮੁਲਾਜ਼ਮਾਂ ਨੇ ਕਿਹਾ ਸੀ ਕਿ ਆਪਣੇ ਜਿਹੜੇ ਟਿੱਪਰ ਹੈ, ਉਹ ਇਸੇ ਟਾਈਮ ਤੋਂ ਬੰਦ ਹੋ ਜਾਣਾ, ਤੇ ਉਸੇ ਦਿਨ ਦੇ ਟਿੱਪਰ ਟਰਾਲੀਆਂ ਬੰਦ ਹੈ। ਤੇ ਬਾਕੀ ਮੰਤਰੀ ਸਾਹਿਬ ਨੂੰ ਅਸੀਂ ਫਿਰ ਫੋਨ ਕੀਤਾ ਸੀ ਤੇ ਅਸੀਂ ਕਿਹਾ ਸੀ ਕਿ ਜਿਹੜੀਆਂ ਟਰਾਲੀਆਂ ਉਹ ਵੀ ਬੰਦ ਹੋਣੀਆਂ ਚਾਹੀਦੀਆਂ, ਉਹ ਵੀ ਰਾਤ ਨੂੰ ਹੀ ਚੱਲਣੀਆਂ ਚਾਹੀਦੀਆਂ। ਤੇ ਜਿਸ ਤਰ੍ਹਾਂ ਸਾਨੂੰ ਟਿੱਪਰਾਂ ਤੋਂ ਨਿਜਾਤ ਮਿਲੀ, ਉਸ ਤਰ੍ਹਾਂ ਹੀ ਅਸੀਂ ਚਾਹੁੰ- ਚਾਹੁੰਦੇ ਹਾਂ ਕਿ ਸਾਨੂੰ ਟਰਾਲੀਆਂ ਤੋਂ ਵੀ ਨਿਜਾਤ ਮਿਲੇ। ਅਗਰ ਬਾਈ ਚਾਂਸ ਜੇ ਆਪਣਾ ਬਿਜ਼ਨਸ ਚਲਾਉਣਾ ਵੀ ਚਾਹੁੰਦੇ ਆ ਤੇ ਆਪਣੀਆਂ ਜੋ ਟਰਾਲੀਆਂ ਉਹ ਢੱਕ ਕੇ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਫਿਰ ਚਲਾਉਣ।
ਕਿਹੜਾ ਪਿੰਡ ਹੈ ਔਰ ਹੁਣ ਸਖਤ ਆਰਡਰ ਨੇ ਕਿ ਇਹ ਟਰਾਲੀਆਂ ਜਿਹੜੀਆਂ ਉਹ
ਮੇਰਾ ਨਾਮ ਬਲਜੀਤ ਸਿੰਘ, ਬਲਾਕ ਪ੍ਰਧਾਨ ਘਰੋਟਾ, ਪਿੰਡ ਮੇਰਾ ਜੰਗਲ। ਦੇਖੋ ਜੀ, ਮੰਤਰੀ ਸਾਹਿਬ ਸਾਡੇ ਕੋਲ ਆਏ ਸੀ, ਅਸੀਂ ਉਹਦੇ- ਉਹਨਾਂ ਦੇ ਅੱਗੇ ਬੇਨਤੀ ਕੀਤੀ ਸੀ ਕਿ ਮੰਤਰੀ ਸਾਹਿਬ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਕਿਤੇ ਰਿਸ਼ਤੇਦਾਰਾਂ ਦੇ ਜਾਣਾ ਹੋਏ, ਅਸੀਂ ਬਾਈਕ ਲੈ ਕੇ ਨਿਕਲਦੇ ਹਾਂ ਤੇ ਮਿੱਟੀ ਜਿਹੜੇ ਹਾਈਵੇ ਜਿਹੜੇ ਸੀ ਇੰਨੀ ਕੁ ਤੇਜ਼ ਇੱਥੋਂ ਨਿਕਲਦੇ ਸੀ ਕਿ ਮਿੱਟੀ ਨਾਲ ਪੂਰੇ ਕੱਪੜੇ ਖਰਾਬ ਹੋ ਜਾਂਦੇ ਸੀ। ਠੀਕ ਹੈ ਜੀ, ਮੰਤਰੀ ਸਾਹਿਬ ਨੇ ਸਾਡੀ ਗੱਲਬਾਤ ਸੁਣ ਕੇ ਤੁਰੰਤ ਐਕਸ਼ਨ ਕੀਤਾ ਤੇ ਜਿਹੜੇ ਹਾਈਵੇ ਆ, ਟਰਾਲੀਆਂ ਉਹ ਬੰਦ ਕਰਵਾਤੀਆਂ ਤੇ ਨਾਈਟ ਨੂੰ ਚੱਲਦੀਆਂ। ਸਾਨੂੰ ਬੜੀ ਖੁਸ਼ੀ ਹੈ। ਇਹ ਅਸੀਂ ਹੁਣ ਹੀ ਨਹੀਂ ਆਵਾਜ਼ ਚੁੱਕ ਰਹੇ, ਕਮ ਸੇ ਕਮ ਪੰਦਰਾਂ ਵੀਹ ਸਾਲ ਤੋਂ ਅਸੀਂ ਆਵਾਜ਼ ਚੁੱਕਦੇ ਹਾਂ, ਜਦੋਂ ਦਾ ਮਿੱਟੀ ਦਾ ਟਰੈਕਟਰਾਂ ਤੇ ਢੋਣ ਦਾ ਜਿਹੜਾ ਇਹ ਸਿਲਸਿਲਾ ਚੱਲਿਆ। ਸਾਡੀ ਸੁਣਵਾਈ ਕਿਸੇ ਸਰਕਾਰ ਨੇ ਨਹੀਂ ਕੀਤੀ। ਇਹ ਪਹਿਲੀ ਜਿਹੜੀ ਸਰਕਾਰ ਹੈ ਜਿਹਨੇ ਸਾਡਾ ਇਹ ਜਿਹੜੇ ਇੱਕ ਜਿਹੜਾ ਸਾਡਾ ਇਹ ਜਿਹੜੀ ਬੇਨਤੀ ਹੈ ਇਹ ਸ- ਸਵੀਕਾਰ ਕੀਤੀ ਹੈ। ਅਸੀਂ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੰਮ ਜਿਹੜਾ ਮੰਤਰੀ ਸਾਹਿਬ ਨੇ ਇਸ ਇਲਾਕੇ ਲਈ ਕੀਤਾ।
ਅਹ ਜਨਾਬ, ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਦਿਨੇ ਤੁਹਾਡੇ ਇਲਾਕੇ 'ਚ ਚੱਲਦੀਆਂ ਸੀਗੀਆਂ, ਜਿਹਦੇ ਨਾਲ ਇਸ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਸੀਗੇ, ਮੰਤਰੀ ਸਾਹਿਬ ਨੇ ਆਰਡਰ ਕਰਕੇ ਬੰਦ ਕਰਵਾ ਦਿੱਤੀਆਂ, ਰਾਤ ਨੂੰ ਚੱਲਣਗੀਆਂ ਸਿਰਫ। ਤੁਹਾਡਾ ਕੀ ਕਹਿਣਾ ਇਸ ਬਾਰੇ?
ਪਿਛਲੇ ਹਫਤੇ ਮੰਤਰੀ ਸਾਹਿਬ ਆਏ ਸੀ ਸਾਡੇ ਕੋਲ ਇੱਥੇ ਭਵਾਨੀ ਦੇ ਰਜਨੀਸ਼, ਜਿਹੜੇ ਆਪਣੇ ਸਰਪੰਚ ਨੇ, ਨਵੇਂ ਬਣੇ ਨੇ, ਤੇ ਅਸੀਂ ਰਿਕੁਐਸਟ ਕੀਤੀ ਮੰਤਰੀ ਸਾਹਿਬ ਕੋਲ ਕਿ ਦੇਖੋ, ਇੱਥੇ ਐਕਸੀਡੈਂਟ, ਸਪੀਕਰ ਲਾਏ ਦੇ ਹੁੰਦੇ ਨੇ, ਓਵਰਲੋਡ ਚੱਲਦੀਆਂ ਨੇ ਟਰਾਲੀਆਂ। ਦਿਨੇ ਸਾਡੇ ਬੱਚੇ ਵੀ ਸਕੂਲ ਜਾਂਦੇ ਨੇ, ਆਉਂਦੇ ਨੇ, ਤੇ ਕਾਫੀ ਜਾਣੀ ਕਿ ਤੇਜ਼ ਗੱਡੀਆਂ ਚਲਾਉਂਦੇ ਨੇ ਟਿੱਪਰਾਂ ਵਾਲੇ। ਚਲੋ ਟਿੱਪਰਾਂ ਤੇ ਬੰਦ ਹੋ ਗਈਆਂ, ਉਹਨੇ ਟਰਾਲੀਆਂ ਵਾਲੇ ਅਸੀਂ ਕਹਿੰਦੇ ਆ ਵੀ ਅੰਡਰ ਲੋਡ ਚੱਲਣ, ਇੱਕ ਤਰਪਾਲ ਨਾਲ ਢੱਕ ਕੇ ਚੱਲਣ, ਕਿਉਂਕਿ ਜਿਹੜਾ ਬੰਦਾ ਕੋਈ ਜਾਂਦਾ ਇਹਨਾਂ ਦੇ ਪਿੱਛੇ ਆਂਦਾ ਮੋਟਰਸਾਈਕਲ ਦੇ ਉੱਤੇ, ਅੱਖਾਂ 'ਚ ਕੇਰ ਵੀ ਕਈ ਵਾਰੀ ਪੈਂਦੀ ਹੈ ਤੇ ਉਹਦੀ ਵਜ੍ਹਾ ਨਾਲ ਐਕਸੀਡੈਂਟ ਵੀ ਹੋ ਸਕਦਾ ਹੈ। ਤੇ ਬਾਕੀ ਜਿਨ੍ਹਾਂ ਦੇ ਲੋਕਾਂ ਦੇ ਘਰ ਨੇ ਰੋਡ ਦੇ ਉੱਤੇ, ਉਹ ਤਾਂ ਬਹੁਤ ਪਰੇਸ਼ਾਨ ਹੈਗੇ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ ਵੀ ਇਹ ਅੰਡਰ ਲੋਡ ਚੱਲਣ, ਤਰਪਾਲ ਨਾਲ ਢੱਕ ਕੇ ਚੱਲਣ।
ਪਰ ਹੁਣ ਤਾਂ ਇਹਨਾਂ ਨੇ ਕਹਿਤਾ ਕਿ ਸਿਰਫ ਰਾਤ ਨੂੰ ਚੱਲਣ।
ਰਾਤ ਨੂੰ ਚੱਲਣ, ਦਿਨੇ ਨਹੀਂ। ਤੇ ਬਾਕੀ ਅਸੀਂ ਇਹ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਰਾਤ ਨੂੰ ਚੱਲਣ, ਰਾਤ ਦਿਨੇ ਟ੍ਰੈਫਿਕ ਵੈਸੇ ਹੀ ਇਹ ਰੋਡ ਟੁੱਟਿਆ ਹੋਇਆ ਤੇ ਐਕਸੀਡੈਂਟ ਦੇ ਜ਼ਿਆਦਾ ਚਾਂਸ ਨੇ। ਕਈ ਵਾਰੀ ਭਰੀ ਦੀਆਂ ਟਰਾਲੀਆਂ ਨੇ ਜਿਹੜੇ ਟੋਏ 'ਚ ਪੈਂਦੀਆਂ ਨੇ ਤੇ ਅੱਧੀ ਅੱਧੀ ਟਰਾਲੀ ਜਿਹੜੀ ਹੈ ਇਹ ਰੋਡ 'ਚ ਹੀ ਪਈ ਜਾਂਦੀ ਹੈ।
ਤੇ।
ਬਿਲਕੁਲ ਬਿਲਕੁਲ, ਅ, ਤੁਸੀਂ ਦੇਖਿਆ ਹੋਣਾ ਕਿ ਜਿਹੜਾ ਆਪਣੇ ਅ, ਘਰੋਟਾ ਏਰੀਆ ਜਾਂ ਜੰਗਲਾ ਭਵਾਨੀ, ਜਿੰਨੇ ਵੀ ਇੱਕ ਪੱਚੀ ਤੀਹ ਚਾਲੀ ਪਿੰਡਾਂ ਦਾ ਜਿਹੜਾ ਏਰੀਆ ਆ, ਇੱਥੇ ਕਾਫੀ ਭੱਠੇ ਆ। ਸੋ ਇਹ ਭੱਠਿਆਂ ਦੇ ਜਿਹੜੇ ਮਾਲਕ ਨੇ, ਅ, ਉਹਨਾਂ ਦੇ ਭੱਠਿਆਂ ਦੇ ਉੱਤੇ ਜਿਹੜੀ ਮਿੱਟੀ ਆਂਦੀ ਹੈ, ਉਹ ਮਿੱਟੀਆਂ ਮਿੱਟੀ ਲੈ ਕੇ ਜਿਹੜੇ ਟਰਾਲੀਆਂ ਮਤਲਬ ਚੱਲਦੀਆਂ ਨੇ, ਉਹ ਟਰਾਲੀਆਂ ਤੋਂ ਕਾਫੀ ਆਵਾਜ਼ਾਰ ਸਨ ਲੋਕ। ਸਾਡੀਆਂ ਸੜਕਾਂ ਵੀ ਅ, ਵੀ ਲਗਭਗ ਜਿਹੜਾ ਨੇ ਖੰਡਰ ਕਰਤੀਆਂ, ਕੋਈ ਮਿੱਟੀ ਨਹੀਂ, ਮਿੱ- ਅ, ਪਾਣੀ ਨਹੀਂ ਸਨ ਪਾਉਂਦੇ, ਧੂੜ ਮਿੱਟੀ ਘੱਟਾ ਜਿਹੜਾ ਆ ਉਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਅ, ਮਤਲਬ ਇੱਕ ਕਿਸਮ ਦਾ ਖਿਲਵਾੜ ਕਰ ਰਿਹਾ ਸੀਗਾ। ਸੋ ਮੇਰੇ ਧਿਆਨ ਦੇ ਵਿੱਚ ਜਿਹੜੀਆਂ ਲੋਕਲ ਪੰਚਾਇਤਾਂ ਨੇ, ਸਾਡੇ ਕਾਰਕੁਨਾਂ ਨੇ ਗੱਲ ਲਿਆਂਦੀ। ਸੋ ਮੈਂ ਡੀਸੀ ਪਠਾਨਕੋਟ ਜੀ ਨਾਲ ਗੱਲ ਕਰਕੇ ਡਿਪਟੀ ਕਮਿਸ਼ਨਰ ਜੀ ਨਾਲ ਇਹ ਫੈਸਲਾ ਕੀਤਾ ਵੀ ਕਿਸੇ ਵੀ ਤਰ੍ਹਾਂ ਦੀ ਟਰਾਲੀ ਟਿੱਪਰ ਜਿਹੜਾ ਭੱਠਿਆਂ ਦੀ ਮਿੱਟੀ ਅ, ਢੋਣ ਦਾ ਕੰਮ ਕਰਦਾ, ਉਹ ਦਿਨੇ ਬਿਲਕੁਲ ਨਹੀਂ ਚੱਲੇਗਾ। ਜਿਸ ਤਰ੍ਹਾਂ ਮਾਈਨਿੰਗ ਦੇ ਤੁਸੀਂ ਦੇਖਿਆ ਵੀ ਜਿਸ ਤਰ੍ਹਾਂ ਮਾਈਨਿੰਗ ਦੇ ਅ, ਮਤਲਬ ਕਨਵੈਂਸ ਨੇ, ਟਰਾਲੀਆਂ ਨੇ, ਟਿੱਪਰ ਨੇ, ਅ, ਵੱਡੇ ਟਰਾਲੇ ਆ, ਉਹਨਾਂ ਨੂੰ ਵੀ ਮਤਲਬ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਬਣੀ ਹੈ ਤੇ ਮੈਂ ਹਲਕੇ ਭੋਏ ਦੇ ਅੰਦਰ ਉਹਨਾਂ ਨੂੰ ਦਿਨੇ ਚੱਲਣ ਦੀ ਆਗਿਆ ਨਹੀਂ। ਸੋ ਇਸੇ ਢੰਗ ਦੇ ਨਾਲ ਇਹ ਕਾਰੋਬਾਰ ਕਰਨ, ਅਸੀਂ ਇਹਨਾਂ ਦੇ ਕਾਰੋਬਾਰ ਦੇ ਹਿਤੈਸ਼ੀ ਹਾਂ, ਪਰੰਤੂ ਅ, ਲੋਕ ਪਹਿਲੋਂ ਹੈ, ਲੋਕਾਂ ਦੀ ਜ਼ਿੰਦਗੀ ਪਹਿਲੋਂ ਹੈ, ਤੇ ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਸੀਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਲਈ ਇਹ ਜਿੰਨੀਆਂ ਵੀ ਟਰਾਲੀਆਂ ਤੇ ਚੱਲਦੀਆਂ ਸਨ ਸੈਂਕੜਿਆਂ ਦੀ ਗਿਣਤੀ 'ਚ, ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਉਹ ਰਾਤ ਆਪਣੀ ਮਿੱਟੀ ਪੁੱਟਣ, ਰਾਤ ਕੰਮ ਕਰਨ, ਦਿਨ ਲੋਕਾਂ ਦਾ, ਲੋਕਾਂ ਨੇ ਆਪਣੇ ਕਾਰੋਬਾਰ ਤੇ ਜਾਣਾ, ਲੋਕਾਂ ਨੇ ਆਪਣੇ ਸ਼ਡਿਊਲ ਤੇ ਜਾਣਾ, ਬੱਚਿਆਂ ਨੇ ਸਕੂਲ 'ਚ ਜਾਣਾ। ਸੋ ਇਸ ਕਰਕੇ ਇਹ ਫੈਸਲਾ ਕੀਤਾ ਵੀ ਉਹ ਟਰਾਲੀਆਂ ਟਾ ਜਿਹੜੇ ਸਾਧਨ ਨੇ ਉਹਨਾਂ ਦੇ, ਉਹ ਰਾਤ ਕੰਮ ਕਰਨ, ਦਿਨੇ ਬਿਲਕੁਲ ਮਨਾਹੀ ਕਰ ਦਿੱਤੀ ਗਈ ਹੈ। ਜਿਹੜਾ ਵੀ ਇਸ ਕਿਸਮ ਦੇ ਫੈਸਲੇ ਦੀ ਉਲੰਘਣਾ ਕਰੇਗਾ, ਕਾਨੂੰਨ ਮੁਤਾਬਕ ਸਖਤ ਕਾਰਵਾਈ ਦੇ ਖਿਲਾਫ ਕੀਤੀ ਜਾਊਗੀ।